ਤੂੰ ਅੱਜ ਕੀ ਲੈਣ ਆਈ ਆਂ ਇੱਥੇ ਬਾਜ਼ਾਰ 'ਚ?
ਅੱਜ ਮੈਂ ਚੂੜੀਆਂ, ਮੇਰੀ ਗੁੱਗੂ ਦਾ ਤੀਆਂ ਦਾ ਫੰਕਸ਼ਨ ਆ ਨਾ ਕੱਲ ਸਕੂਲ 'ਚ, ਇਸ ਕਰਕੇ।
ਅੱਛਾ।
ਅੰਕਲ, ਸੇਬ ਕਿਵੇਂ ਲਾਏ ਆ?
ਇਹ ਜੀ 100 ਰੁਪਏ ਕਿਲੋ।
100 ਰੁਪਏ ਕਿਲੋ, ਠੀਕ ਹੈ। ਆ ਕੇ ਪਾਉਣੇ ਚੂੜੀਆਂ ਲਿਆਉਣੀਆਂ ਪਹਿਲਾਂ।
ਪਹਿਲਾਂ ਚੂੜੀਆਂ ਲੈ। ਤੁਰ ਅੱਗੇ ਆਉਣਾ।
ਉਹ ਤੁਰਦੀ ਆ ਮੈਂ, ਕੱਚ ਦੇ ਵਿੱਚ ਵੱਜਣਾ।
ਲੈ, ਆ ਵਿੱਚ ਵੱਜਣ ਆ ਗਈ। ਤੇਰੇ ਵਿੱਚ ਵੱਜ ਵੇਖ ਲੈ, ਚੀਜ਼ ਚੜਾਉਣੀ ਆ।
ਅੱਛਾ ਜੀ, ਕਿਉਂ ਮੈਂ ਲੋਹੇ ਦੀ ਆ?
ਲੋਹੇ ਦੀ ਕਿਉਂ?
ਚਲੋ ਅੱਜ ਤੁਹਾਨੂੰ ਵਿਖਾਉਣੇ ਆ ਚੂੜੀ ਸ਼ੋਰੂਮ ਦੇ ਵਿੱਚ ਜਾ ਕੇ ਵਧੀਆ ਵਧੀਆ ਚੂੜੀਆਂ।
ਅੱਜ ਲੈ ਕੇ ਚੱਲੇ ਹੋਏ ਚੂੜੀਆਂ ਦੀ ਦੁਕਾਨ ਤੇ, ਜਿਹੜੀ ਹੋਲਸੇਲ ਦੀ ਦੁਕਾਨ ਆ, ਤੇ ਇੱਥੇ ਹਰ ਤਰ੍ਹਾਂ ਦੀਆਂ ਚੂੜੀਆਂ ਮਿਲਦੀਆਂ।
ਚਲ ਗੁੱਗੂ ਵਾਸਤੇ ਲਾਉਂਗੀ, ਮੈਂ ਆਪਦੇ ਵਾਸਤੇ ਹੀ ਲਾਉਂਗੀ। ਠੀਕ ਹੈ? ਕਿਹਾ ਸੀਗਾ ਮੈਨੂੰ।
ਓਕੇ ਓਕੇ, ਉਹ ਤਾਂ ਮੈਨੂੰ ਪਤਾ ਹੋਣਾ। ਲੈ ਵੀ ਭੀੜ ਹੈ ਬਾਜ਼ਾਰ ਦੇ ਵਿੱਚ।
ਜੇ ਕਿਸੇ ਨੇ ਚੂੜੀਆਂ ਖਰੀਦਣੀਆਂ ਹੋਣ ਨਾ, ਹਰ ਤਰ੍ਹਾਂ ਦੀਆਂ ਮਿਲਦੀਆਂ, ਇੱਥੇ ਆਇਆ ਕਰੋ।
ਚੱਲ ਅੱਗੇ ਲੰਘ, ਅੱਗੋਂ ਦੀ, ਅੱਗੋਂ ਦੀ, ਅੱਗੋਂ ਦੀ। ਇਹ ਹੈਗਾ ਚੂੜੀਆਂ ਦਾ ਭੰਡਾਰ।
ਸਟੋਰ।
ਭੰਡਾਰ।
ਹਾਂਜੀ, ਤਾਂ ਇਹ ਹੈਗਾ ਚੂੜੀਆਂ ਵਾਲਾ ਸਟੋਰ। ਜਿੰਨੇ ਵੀ ਚੂੜੀਆਂ ਖਰੀਦਣੀਆਂ, ਕਿਸੇ ਵੀ ਤਰ੍ਹਾਂ ਦੀਆਂ ਖਰੀਦਣੀਆਂ ਤੇ ਇੱਥੇ ਆ ਕੇ ਖਰੀਦ ਸਕਦੇ ਹੋ। ਵਧੀਆ ਚੂੜੀਆਂ ਮਿਲਦੀਆਂ, ਜਿੱਦਾਂ ਦੀਆਂ ਮਰਜ਼ੀ ਲਓ।
ਤੇ ਆਹ ਬਾਈ ਓਨਰ ਆ।
ਮੈਂ ਲਾਇਆ ਨਹੀਂ ਕਦੀ।
ਦੱਸ ਦੋ ਨਾਂ ਕੀ ਆ? ਦੁਕਾਨ ਦਾ ਨਾਂ ਕੀ ਆ? ਬਸ ਐਂ ਦੱਸ ਦੋ ਆਪੇ ਬਾਰੇ।
ਗੋਪੀ ਦੀ ਹੱਟੀ, ਮਾਲ ਰੋਡ, ਫਰੀਦਕੋਟ।
ਜਿੰਨਾ ਵੀ ਲੈਣੀਆਂ ਹੋਲਸੇਲ ਦੇ ਵਿੱਚ ਵੀ ਮਿਲਦੀਆਂ ਤੇ ਰਿਟੇਲ 'ਚ ਵੀ ਮਿਲਦੀਆਂ।
ਜ਼ਰੂਰ, ਹੋਲਸੇਲ ਦੇ ਵਿੱਚ ਵਧੀਆ ਚੂੜੀ ਮਿਲਦੀ ਆ ਫਸਟ ਕਲਾਸ, ਕਿਉਂਕਿ ਮੈਂ ਜਦੋਂ ਵੀ ਲੈਂਦੀ ਆ, ਕੋਈ ਵੀ ਫੰਕਸ਼ਨ ਹੁੰਦਾ ਨਾ, ਮੈਂ ਇੱਥੋਂ ਹੀ ਚੂੜੀਆਂ ਲੈ ਕੇ ਆਨੀ ਆ।
ਤੇ ਆਜੋ ਤੁਹਾਨੂੰ ਦਿਖਾਉਂਦੇ ਆ ਚੂੜੀਆਂ ਦਿਖਾਉਂਦੇ ਆ ਅੱਗੇ।
ਤੇ ਗੁੱਗੂ ਲਈ ਵੀ ਲੈਣੀ ਹੁੰਦੀ, ਆਪਦੇ ਲਈ ਵੀ। ਆਹ ਦੇਖਿਓ, ਸੋਹਣੀ ਆ ਨਾ?
ਹਾਂ।
ਮੇਰੇ ਸਾਈਜ਼ ਦੀਆਂ। ਆਹ ਦੇਖੋ ਚੂੜੇ, ਮਤਲਬ ਅੱਜ ਕੱਲ੍ਹ ਆਮ ਹੀ ਪਾ ਲੈਂਦੀਆਂ ਕੁੜੀਆਂ ਹਰ ਤਰ੍ਹਾਂ ਦੇ।
ਬੱਚਿਆਂ ਦੀਆਂ ਸੋਹਣੇ ਸੋਹਣੇ ਚੂੜੇ, ਚੂੜੇ ਵੀ ਹੈਗੇ।
ਹਾਂ, ਇਹ ਵੈਸੇ ਪਾਉਣ ਲਈ ਹੈ, ਮਤਲਬ ਜਿਵੇਂ ਡੇਲੀ ਬੇਸ ਤੇ ਕੋਈ ਵੀ ਪਾ ਸਕਦਾ। ਤੇ ਆਹ ਬੇਬੀਜ਼ ਦੀਆਂ ਵੀ ਆ।
ਬਾਕੀ ਹਰ ਵੈਰਾਈਟੀ ਮਿਲ ਜਾਂਦੀ, ਜਿੰਨਾ ਮਰਜ਼ੀ ਸਟਾਕ ਲੈ ਲਓ, ਹਰੇਕ ਸਟਾਕ ਫੁੱਲ ਪਿਆ ਆ।
ਹਾਂਜੀ, ਆਹ ਦੇਖੋ, ਆਹ ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਹੈ। ਇੱਧਰ ਦਿਖਾਇਓ ਮਾੜਾ ਜਿਹਾ।
ਰੱਖੜੀਆਂ ਵੀ ਮਿਲ ਜਾਣਗੀਆਂ ਆਪਾਂ ਨੂੰ ਹੋਲਸੇਲ ਦੇ ਵਿੱਚ।
ਆਹ ਵੀ ਕਿੰਨੇ ਸੋਹਣੇ ਸੋਹਣੇ ਕਲਰ ਸੂਟਾਂ ਦੇ ਨਾਲ ਪਾਉਣ ਵਾਸਤੇ, ਜਿਹੜਾ ਮਰਜ਼ੀ ਕਲਰ ਚੂਜ਼ ਕਰ ਸਕਦੇ ਹੋ ਤੁਸੀਂ।
ਗੁੱਡੂ ਵਾਸਤੇ ਤਾਂ ਹੀ ਲੈ ਲਾਂਗੇ ਨਾ।
ਹਾਂ।
ਮਲਟੀ ਗੋਲਡ। ਆ ਜਾਓ, ਇੱਧਰ ਦੀ ਦਿਖਾ ਦਈਏ ਮੈਡਮ।
ਰੱਖੜੀਆਂ ਵੀ ਮਿਲਦੀਆਂ।
ਹਰ ਤਰ੍ਹਾਂ ਦੀ ਰੱਖੜੀ ਮਿਲ ਜੂਗੀ ਇੱਥੋਂ। ਬਿੰਦੀਆਂ ਦੇ ਪੱਤੇ ਤੇ ਇੱਧਰ ਵੀ ਸੀ ਬਹੁਤ ਸੋਹਣੇ ਸੋਹਣੇ।
ਆ ਲਓ। ਕੱਚ ਦੀਆਂ ਚੂੜੀਆਂ।
ਹਾਂ, ਇਹ ਕੱਚ ਦੀਆਂ। ਹਾਂ, ਇਹ ਕੱਚ ਦੀਆਂ। ਵੈਸੇ ਰੱਖੜੀ ਦੇ ਦਿਨ ਸਾਉਣ ਦੇ ਵੀ ਆ, ਕੁੜੀਆਂ ਪਾਉਂਦੀਆਂ ਹੀ ਪਾਉਂਦੀਆਂ ਚੂੜੀਆਂ ਤਾਂ। ਇਦਾਂ ਹੀ ਰੱਖ ਦਿੰਦੀ ਇਹਨਾਂ ਨੂੰ। ਆਹ ਵੈਸੇ ਕੜੇ ਆ ਨਾ ਪਾਉਣ ਵਾਸਤੇ, ਜਿਵੇਂ ਵੈਸੇ ਕੱਲੇ ਕੜੇ ਪਾਣੇ ਹੋਣ।
ਇਹਨਾਂ ਦੀ ਹੋਲਸੇਲ manihari Di shop ਵੀ ਆ ਤੇ ਬਾਕੀ ਸਾਰਾ A ਤੋਂ ਲੈ ਕੇ Z ਤੱਕ ਹਰੇਕ ਸਮਾਨ ਮਿਲਦਾ ਇੱਥੋਂ। ਜਿੰਨੇ ਵੀ।
ਲੈਣਾ ਲੱਛਾ? ਦੇਖੀ, ਉਦੋਂ ਮੈਂ ਕਿੰਨਾ ਲੱਭਿਆ ਸੀ ਨਾ ਕਲਰ, ਉਦੋਂ ਹੈ ਹੀ ਨਹੀਂ ਸੀਗਾ।
ਪਿੰਕ ਕਲਰ ਹੁਣ ਲੈ ਲਓ।
ਨਹੀਂ, ਹੁਣ ਨਹੀਂ ਲੈਣਾ।
ਆ ਵੇਖੋ, ਇਹਦੇ ਚ ਦੂਜੀਆਂ ਦਿਖਾ ਦਿਓ ਚੂੜੀਆਂ ਸ਼ਾਈਨਿੰਗ ਵਾਲੀਆਂ। ਫੈਂਸੀ ਚ।
ਚੂੜੀਆਂ ਹੀ ਚੂੜੀਆਂ, ਚੂੜੀਆਂ ਦੇ ਭੰਡਾਰ ਦੇ ਵਿੱਚ ਤੁਹਾਨੂੰ ਲੈ ਆਇਆ।
ਆਹ ਦੇਖੀ, ਕੰਗਣੀਆਂ ਸੀ, ਚਿੱਬੀਆਂ ਕੀਤੀਆਂ ਪਈਆਂ ਵਿਚਾਰਿਆਂ ਦੀਆਂ।
ਮੈਡਮ, ਕੀ ਰੇਟ ਲਾਈਆਂ ਚੂੜੀਆਂ?
ਹੋਲਸੇਲ ਚ ਆ। ਤੁਸੀਂ ਕਿੰਨੀਆਂ ਲੈਣੀਆਂ?
ਮੈਂ ਕਹਿੰਦਾ ਸਾਰੇ ਪੈਕ ਕਰ ਦੋ।
ਅੱਛਾ ਜੀ।
ਹੋਰ।
ਠੀਕ ਹੈ ਜੀ। ਕਿਉਂ, ਦੁਕਾਨ ਲਾਉਣੀ ਜਾ ਕੇ ਚੂੜੀਆਂ ਦੀ?
ਲੈ, ਹੋਲਸੇਲ ਦੀ ਦੁਕਾਨ ਤੇ ਖੜੇ ਆ, ਫਿਰ ਸ਼ਾਪ ਤਾਂ ਕਰਾਂਗੇ ਹੀ।
ਠੀਕ ਹੈ ਜੀ।
ਰੰਗ ਬਰੰਗੀਆਂ ਚੂੜੀਆਂ। ਚਲੋ ਬਾਕੀ
ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਲਵਾਂ ਆਪਦੇ ਲਈ।
ਚਲੋ ਲੈ ਲਓ, ਕੀ ਲੈਣਾ, ਮਿੰਟ ਮਾਰੋ। ਚਲੋ ਆਪਾਂ manihari Di shop ਵੀ ਦਿਖਾਉਂਦੇ ਹਾਂ।
ਚੂੜੀ। ਓਕੇ।
ਮਿਲਦੇ ਆਪਾਂ ਦੂਜੀ ਸ਼ਾਪ ਤੇ। ਖਰੀਦ ਲਈ, ਹੋ ਗਈ ਸ਼ਾਪਿੰਗ? ਹੁਣ ਤਾਂ ਵੀ ਰਹਿ ਗਿਆ ਕੁਛ?
ਹਾਂਜੀ। ਨਹੀਂ।
ਹੁਣ ਤੈਨੂੰ ਹੋਲਸੇਲ ਵਾਲੀ ਦੁਕਾਨ ਤੇ ਲੈ ਜਾਂਦਾ।
ਹਾਂਜੀ, ਮੈਂ ਲੈ ਲਈਆਂ ਚੂੜੀਆਂ।
ਕਿੰਨੇ ਵਜੇ ਆਉਂਦੇ ਆ? ਤੁਰ ਪਾ ਹੁਣ ਅੱਗੇ ਲਾ ਕੇ।
ਕਿਉਂ?
ਚੱਲ।
ਐਡੀ ਛੇਤੀ ਅੱਕ ਗਏ? ਹਲੇ ਤੱਕ ਕੱਲੀਆਂ ਚੂੜੀਆਂ ਹੀ ਲਈਆਂ ਮੈਂ, ਹੋਰ ਕੁਛ ਲਿਆ ਹੀ ਨਹੀਂ।
ਚੱਲੋ ਚੱਲੋ, ਅੱਗੇ ਤੁਰੋ, ਧਿਆਨ ਨਾਲ, ਕੋਈ ਚੀਜ਼ ਚੂਜ਼ ਨਾ ਮਿੱਦ ਹੋਏ।
ਨਹੀਂ ਮਿਲਦੀ।
ਤੂੰ ਕਿੱਡੇ ਬਤਾਓ।
ਆ ਕਿਵੇਂ ਲਾਈ ਵੀਰੇ? 40 ਰੁਪਏ ਕਿਲੋ।
ਲੈ ਜਾਣੇ ਆ?
ਇਹ ਬਹੁਤ ਮਹਿੰਗੀ ਆ, ਨਹੀਂ ਪਸੰਦ ਹੀ
ਲੈ।
ਨਹੀਂ।
ਕਿਲੋ ਦਾ ਤਾਂ ਇੱਕ ਹੀ ਆ।
ਉਹੀ ਤਾਂ। ਨਹੀਂ, ਹੈ ਤਾਂ ਪਾਈਆ ਦਾ।
ਲੈ ਵੀ ਉਹ ਸਾਹਮਣੇ ਹੈਗੀ ਆ ਮਨਿਆਰੀ ਵਾਲੀ ਸ਼ਾਪ, ਇਧਰਲੀ ਸਾਈਡ ਆ ਨਾ।
ਹਾਂਜੀ।
ਲੈ ਵੀ ਸਾਹਮਣੇ ਮਨਿਆਰੀ ਸ਼ਾਪ ਆ, ਇੱਥੋਂ ਹੋਲਸੇਲ ਦਾ ਸਮਾਨ ਮਿਲਦਾ। ਇਹ ਠੰਡੀ ਸੜਕ ਆ, ਕਿਲੇ ਦੇ ਬਿਲਕੁਲ ਸਾਹਮਣੇ ਹੈਗੀ ਆ ਕੱਲੀ ਕੱਲੀ ਸ਼ਾਪ। ਹੁਣ ਕੀ ਲੈਣਾ?
ਬਸ ਗੁੱਡੂ ਲਈ ਲੈਣਾ ਥੋੜਾ ਜਿਹਾ ਸਮਾਨ।
ਬਾਕੀ ਉੱਤੇ ਨੰਬਰ ਸਕਰੀਨ ਤੇ ਆਪਾਂ ਲਾ ਦਾਂਗੇ, ਜਿਹਨੇ ਹੋਲਸੇਲ ਸਮਾਨ ਲੈਣਾ ਤਾਂ ਲੈ ਸਕਦਾ। ਤੇ ਬਾਕੀ ਸਾਰੇ ਤਰ੍ਹਾਂ ਦਾ ਮਿਲਦਾ, ਬਾਕੀ ਆਪਾਂ ਮਿਲਦੇ ਆ।
ਆ ਜਾਓ।
ਦੇ ਰਹੀਆਂ ਜੀ। ਭਾਜੀ, ਆ ਫੜੋ ਪਹਿਲਾਂ ਤੁਸੀਂ।
ਵੀਡੀਓ ਛੋਟੀ ਚੁੰਨੀ ਪਾਣਾ ਉਹ ਵਾਲੀ।
ਇੱਥੇ ਨਾ ਬਣਾ
ਨਹੀਂ ਨਹੀਂ, ਤੁਹਾਡੀ ਨਹੀਂ ਬਣਾਉਣੀ।
ਆ ਜਾਓ।
ਛੋਟੀ ਚੁੰਨੀ ਪਾ ਦਿਓ।
ਲੈ ਵੀ ਆਪਾਂ ਅੱਜ ਕਰਵਾਈਏ ਸ਼ਾਪਿੰਗ ਕੱਲੇ ਪੁੱਤ ਦੀ, ਤੇ ਹਜੇ ਵਾਈਫ ਦੀ ਰਹਿੰਦੀ ਸ਼ਾਪਿੰਗ ਕਰਾਉਣ ਵਾਲੀ, ਕੱਲ ਨੂੰ ਜਾਂ ਪਰਸੋਂ ਕਰਾਵਾਂਗੇ ਇਹਨੂੰ ਵੀ ਸ਼ਾਪਿੰਗ। ਇਹਨੂੰ ਤਾਂ ਬਠਿੰਡੇ ਹੀ ਕਰਾ ਕੇ ਲਿਆਉਣੀ ਆ।
ਸਟੋਨ ਮਹਿੰਗੇ ਤੋਂ ਕਰਾਉਣਗੇ ਮੈਨੂੰ।
ਨਾ ਨਾ ਦੂਜੇ ਵੈਸੇ ਕਿੱਡੇ ਪਏ ਤੇਰੇ ਜਿਹੜੇ ਮੋਟੇ ਮੋਟੇ।
ਮੈਂ ਤਾਂ ਵਰਤਾਂ ਤੇ ਲਵਾਉਂਗੀ ਚੋਖੇ ਸਾਰੇ ਪੈਸੇ, ਉਹਨਾਂ ਚਿਰ ਕੁਛ ਨਹੀਂ ਕਹਿੰਦੀ ਮੈਂ।
ਆਪਾਂ ਤੇਰੇ ਮਹਿੰਦੀ ਵੀ ਲਵਾ ਦੇਣੀ ਆ, ਚੋਖੇ ਪੈਸੇ ਵੀ ਲਾ ਦੇਣੇ, ਟੈਨਸ਼ਨ ਨਾ ਲੈ ਤੂੰ। ਲੈ ਭਾਂਡੇ ਪਏ। ਇਹ ਹੈਗੀ ਸਾਡੀ ਠੰਡੀ ਸੜਕ ਫਰੀਦਕੋਟ ਦੀ।
ਹਾਂਜੀ, ਇਹ ਫਰੀਦਕੋਟ ਦੀ ਇਹ ਵੀ ਕਾਫੀ ਫੇਮਸ ਆ।
ਆਹ ਹੁਣ ਗੋਲਗੱਪੇ ਖਾਣੇ ਆ?
ਖਵਾ ਦੋ, ਖਾ ਲਾਂਗੇ।
ਹਾਂ,
ਪਿਆਸ ਬਹੁਤ ਲੱਗੀ ਇੱਕ ਵਾਰੀ ਤਾਂ ਮੈਨੂੰ।
ਪਾਣੀ ਪਿਆਲਾ।
ਪਾਣੀ ਪਿਆ ਦੋ।
ਲੈ ਜੁੱਤੀਆਂ ਖਾ ਲਈਆਂ?
ਲੈ ਲਈਆਂ ਜੁੱਤੀਆਂ ਮੈਂ।
ਦਿਖਾ ਕੱਢ ਕੇ ਕਿਹੋ ਜਿਹੀ ਲਈਆਂ।
ਵੈਸੇ ਲਈਆਂ ਕਾਕੂ ਦੇ ਪਾਉਣ ਲਈ, ਸੀਟੀਆਂ ਵਾਲੀਆਂ, ਵੈਸੇ ਹੀ ਪਾ ਲੂਗਾ ਖੁਸ਼ ਹੋ ਕੇ।
ਇਹ ਚੱਪਲਾਂ।
ਜੁੱਤੀਆਂ ਲਈਆਂ ਗੁੜੀਆਂ ਲਈ। ਮੈਂ ਬੜੀ ਮਹਿੰਗੀ ਸ਼ਾਪਿੰਗ ਕੀਤੀ ਆ, ਵੈਸੇ ਹੀ ਕੀਤੀ ਆ ਮਾੜੀ ਮੋਟੀ।
ਹਾਂ, ਸੋਹਣੀ ਮਹਿੰਗੀ ਆ ਸਸਤੀ ਆ, ਪੈਸੇ ਤਾਂ ਲੱਗੇ ਹੀ ਆ।
ਇਹ ਤਾਂ ਹੈਗਾ ਹੀ ਆ ਫਿਰ।
ਚਲੋ ਚੱਲੀਏ ਘਰਾਂ ਨੂੰ।
ਆਹ ਦੇਖੀ ਬਲੈਕ ਚੱਪਲ ਸੋਹਣੀ ਹੈ ਨਾ,
ਸਾਰਾ ਕੁਝ ਸੋਹਣਾ ਹੈ।
ਹਲਕੀ ਜੀ ਹੈ ਨਾ। ਚਲੋ ਚਲੀਏ ਯਾਰ।
ਜਾਣਾ ਹੈ ਪੈਣਾ ਐਦੋਂ ਪਹਿਲਾਂ ਜਿਹੜੇ ਮਾੜੇ ਮੋਟੇ ਹੈਗੇ ਉਹ ਵੀ ਖਤਮ ਹੋ ਜਾਣ।
ਹੈ।
ਚਲੋ ਬਾਏ, ਮਿਲਦੇ ਆ। ਤੇ ਆਪਾਂ ਸਕਰੀਨ ਤੇ ਨੰਬਰ ਚਲਾ ਦਾਂਗੇ, ਜਿਹਨੇ ਹੋਲਸੇਲ 'ਚ ਸਮਾਨ ਲੈਣਾ ਤੇ ਉਹ ਦੁਕਾਨ ਤੇ ਵਿਜ਼ਿਟ ਕਰ ਸਕਦਾ। Okay bye.